ਅੱਜ ਤੁਹਾਡੇ ਲਈ ਫਿਰ ਆਪਾਂ ਲੈ ਕੇ ਆ ਗਏ ਹਾਂ Mock Test ਪੰਜਾਬੀ ਅਤੇ Nursing ਦਾ। ਤੇ ਇਸ ਦੇ ਨਾਲ ਅੱਜ ਆਪਾਂ ਇੱਕ ਦੋ ਗੱਲਾਂ ਹੋਰ ਕਰਨੀਆਂ ਨੇ, ਜ਼ਰੂਰੀ ਨੇ। Negative Marking ਦੇ ਬਾਰੇ ਗੱਲ ਕਰਾਂਗੇ ਅੱਜ ਆਪਾਂ। ਤੇ ਉਸ ਤੋਂ ਪਹਿਲਾਂ ਇੱਕ ਗੱਲ ਇਹ ਕਰ ਲਈਏ ਕਿ ਜਿਹੜਾ ਅੱਜ ਦਾ ਪੇਪਰ ਆ, ਇਹਦੇ ਵਿੱਚ ਨਾ ਪੰਜਾਬੀ ਦੇ ਪੇਪਰ ਵਿੱਚ ਇੱਕ ਅਣਡਿੱਠਾ ਪੈਰਾ ਪਾਇਆ ਗਿਆ। ਅਣਡਿੱਠੇ ਪੈਰੇ ਤੋਂ ਭਾਵ ਇਹ ਹੈ ਕਿ ਇੱਕ ਉੱਪਰ ਪੈਰਾਗ੍ਰਾਫ ਦਿੱਤਾ ਜਾਵੇਗਾ, ਉਸ ਦੇ ਵਿੱਚੋਂ ਕਿ 4 ਤੋਂ 5 ਕੁਐਸਚਨ ਪੁੱਛੇ ਜਾਣਗੇ। ਬਾਬਾ ਫਰੀਦ ਯੂਨੀਵਰਸਿਟੀ ਵੱਲੋਂ ਪਹਿਲਾਂ ਜਿਹੜੇ ਪੇਪਰ ਕੰਡਕਟ ਕਰਵਾਏ ਗਏ ਨੇ ਹੁਣ ਤੱਕ, ਉਹਨਾਂ ਦੇ ਵਿੱਚ ਅਣਡਿੱਠਾ ਪੈਰਾ ਪੁੱਛਿਆ ਗਿਆ, ਮਤਲਬ ਪ੍ਰਸ਼ਨ ਦੇ ਵਿੱਚ, ਪ੍ਰਸ਼ਨ ਕਾਪੀ ਦੇ ਵਿੱਚ ਪਾਇਆ ਗਿਆ। ਸੋ ਬਾਬਾ ਫਰੀਦ ਯੂਨੀਵਰਸਿਟੀ ਵਾਲੇ ਤਿਆਰੀ ਕਰ ਰਹੇ ਜਿਹੜੇ ਕੈਂਡੀਡੇਟ ਨੇ, ਉਹ ਅਣਡਿੱਠਾ ਪੈਰੇ ਦੀ ਵੀ ਤਿਆਰੀ ਆਪਣੀ ਇੱਕ ਅੱਧਾ ਪੇਪਰ ਲਗਾ ਲੈਣ, ਵੈਸੇ ਜ਼ਿਆਦਾ ਲੋੜ ਨਹੀਂ ਹੈਗੀ, ਕਿਉਂਕਿ ਇੱਕ ਪੇਪਰ ਵਿੱਚ ਹੁਣ ਤੱਕ ਮੈਨੂੰ ਉਹ ਜਿਹੜਾ ਦਿਖਿਆ ਸੀ ਅਣਡਿੱਠਾ ਪੈਰਾ। ਹਾਂਜੀ, ਤੇ ਹੁਣ ਆਪਾਂ ਗੱਲ ਕਰੀਏ Negative Marking ਦੀ। ਜਿਹੜੀ ਪੰਜਾਬੀ ਦਾ ਪੇਪਰ ਆ, ਜਿਸ ਨੂੰ ਆਪਾਂ Punjabi paper A ਕਹਿੰਦੇ ਆ, ਉਸ ਵਿੱਚ Negative Marking ਨਹੀਂ ਹੋਵੇਗੀ। ਹਾਂਜੀ, ਬਿਲਕੁਲ, ਪੰਜਾਬੀ ਦੇ ਪੇਪਰ ਵਿੱਚ Negative Marking ਨਹੀਂ ਹੈਗੀ। ਤੁਸੀਂ ਇਸ ਨੂੰ ਪਾਸ ਕਰਨ ਦੇ ਲਈ 50% ਨੰਬਰ, ਭਾਵ ਜੇ 50 ਨੰਬਰ ਦਾ ਪੇਪਰ ਆ ਤਾਂ 25 ਨੰਬਰ ਲੈਣੇ ਤੁਹਾਡੇ ਲਈ ਜ਼ਰੂਰੀ ਹੋਣਗੇ। ਜੇ ਤੁਹਾਡੇ 25 ਨੰਬਰ ਆਉਣਗੇ ਤਾਂ ਹੀ ਤੁਹਾਡਾ ਦੂਜਾ ਪੇਪਰ ਚੈੱਕ ਹੋਵੇਗਾ ਜਾਂ ਦੂਜੇ ਪੇਪਰ ਵਿੱਚ ਦੂਜੇ ਪੇਪਰ ਦੇ ਨੰਬਰ ਤੁਹਾਡੇ ਕਾਊਂਟ ਹੋਣਗੇ। ਹੁਣ ਗੱਲ ਕਰੀਏ ਮੇਨ ਪੇਪਰ ਦੀ, ਜਿਹੜਾ ਤੁਹਾਡਾ Nursing ਦਾ ਹੋਣਾ ਸਬਜੈਕਟ, ਸੌਰੀ, ਜਿਹੜਾ ਤੁਹਾਡਾ ਸਬਜੈਕਟ ਨਾਲ ਸੰਬੰਧਿਤ ਆ, ਉਹਦੇ ਵਿੱਚ Negative Marking ਹੈਗੀ ਆ ਜਾਂ ਨਹੀਂ ਹੈਗੀ, ਇਸ ਬਾਰੇ ਅਜੇ ਤਾਂ ਕੋਈ ਵੈਸੇ ਫੈਸਲਾ ਨਹੀਂ, ਮਤਲਬ ਨਹੀਂ ਆਪਾਂ ਨੂੰ ਕੋਈ ਜਾਣਕਾਰੀ। ਜਦੋਂ ਤੁਹਾਡੇ ਐਡਮਿਟ ਕਾਰਡ ਆਉਣਗੇ ਤਾਂ ਐਡਮਿਟ ਕਾਰਡ ਦੇ ਉੱਪਰ ਤੁਹਾਡਾ ਉਹ ਲਿਖਿਆ ਹੋਵੇਗਾ ਕਿ Nursing ਦੇ ਲਈ Negative Marking ਹੈਗੀ ਆ ਜਾਂ ਨਹੀਂ। ਆਪਾਂ ਜੇਕਰ ਪੁਰਾਣੇ ਪੇਪਰ ਦੇਖੀਏ ਜਾਂ ਪੁਰਾਣਾ ਰਿਜ਼ਲਟ ਦੇਖੀਏ ਆਪਣੀ ਵੈਬਸਾਈਟ ਉੱਪਰ, Nursing ਦਾ ਪੁਰਾਣਾ ਰਿਜ਼ਲਟ ਹੈ ਜਿਹੜਾ, ਉਹ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਰਿਹਾ। ਹਾਂਜੀ, ਇਹ ਆ ਗਿਆ ਜੀ category wise merit list of staff nurse. ਹਾਂਜੀ, ਇਹਦੇ ਵਿੱਚ ਤੁਸੀਂ ਦੇਖੋ, ਇਹਦੇ ਵਿੱਚ ਰਿਟਨ Test ਵਾਲੇ ਨੰਬਰ ਨੇ ਜਿਹੜੇ 90 ਦੇ ਵਿੱਚੋਂ, ਉਹਦੇ ਵਿੱਚ ਕਿਤੇ ਵੀ ਪੁਆਇੰਟਾਂ ਦੇ ਵਿੱਚ ਨੰਬਰ ਨਹੀਂ ਹੈਗੇ, ਹੈ ਨਾ? 80 ਨੰਬਰ ਨੇ, 76 ਨੰਬਰ ਨੇ, ਪੁਆਇੰਟਾਂ ਵਿੱਚ ਨੰਬਰ ਹੈ ਨਹੀਂ। ਇਸ ਤੋਂ ਭਾਵ ਸਿੱਧਾ ਸਪਸ਼ਟ ਆ ਕਿ ਇਹਦੇ ਵਿੱਚ Negative Marking ਨਹੀਂ ਸੀ। ਸੋ ਹੁਣ ਤੱਕ ਜਿਹੜੇ StaffNurse ਦੇ ਪੇਪਰ ਹੋਏ ਨੇ, ਉਹਨਾਂ ਵਿੱਚ Negative Marking ਨਹੀਂ ਸੀ। ਠੀਕ ਹੈ ਜੀ। ਇਹਦਾ ਮਤਲਬ ਭਾਵ ਇਹ ਹੋ ਗਿਆ ਕਿ ਪਹਿਲੇ ਪੇਪਰ ਵਿੱਚ ਵੀ Negative Marking ਨਹੀਂ ਸੀ ਅਤੇ ਦੂਜੇ ਪੇਪਰ ਵਿੱਚ ਵੀ, ਭਾਵ ਪੰਜਾਬੀ ਦੇ ਪੇਪਰ ਵਿੱਚ ਵੀ ਅਤੇ ਜਿਹੜਾ ਆਪਣਾ ਸਬਜੈਕਟ ਦਾ ਪੇਪਰ ਆ ਉਹਦੇ ਵਿੱਚ ਵੀ Negative Marking ਨਹੀਂ ਸੀ।
ਅੱਗੇ ਕੁਝ ਕੁ ਜਗ੍ਹਾ ਤੇ ਆਪਾਂ ਨੂੰ ਪੁਆਇੰਟਾਂ ਵਾਲੇ ਨੰਬਰ ਦਿਖ ਰਹੇ, ਜਿਵੇਂ 67.75 ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਹੁਣ ਇਹ ਕਿਵੇਂ ਆ ਗਈ, ਹੈ ਨਾ? ਇਹਨਾਂ ਬਾਰੇ ਆਪਾਂ, ਜੇਕਰ ਤੁਸੀਂ ਪਹਿਲਾਂ ਪੇਪਰ ਤਾਂ ਫਿਰ ਤਾਂ ਤੁਹਾਨੂੰ ਪਤਾ ਹੈ ਨਾ, ਫਿਰ ਤਾਂ ਤੁਹਾਨੂੰ ਕੋਈ ਲੋੜ ਨਹੀਂ ਹੈਗੀ ਵੀਡੀਓ ਦੇਖਣ ਦੀ। ਅੱਛਾ, ਹੁਣ ਜਿਹੜੇ ਇਹਦੇ ਵਿੱਚ ਕੁਝ ਕੁਝ ਸਟੂਡੈਂਟ ਦੇ ਪੁਆਇੰਟਾਂ ਵਾਲੇ ਨੰਬਰ ਨੇ, ਉਹ ਕਿਵੇਂ ਆਏ? ਇਹਦੇ ਲਈ ਆਪਾਂ ਨੂੰ ਹੁਣ ਦੇਖਣਾ ਪੈਣਾ ਇਹਨਾਂ ਦਾ ਪੇਪਰ, ਕੁਐਸਚਨ ਪੇਪਰ। ਹਾਂਜੀ, ਹੁਣ ਇਹਦੇ ਲਈ ਆਪਾਂ ਨੂੰ ਕਿ ਪੁਆਇੰਟਾਂ ਵਿੱਚ ਨੰਬਰ ਕਿਉਂ ਆਏ ਨੇ, ਉਹ ਆਪਾਂ ਕੁਐਸਚਨ ਪੇਪਰ ਦੇ ਵਿੱਚ ਸਮਝਾਂਗੇ। ਇਹ ਤੁਹਾਡੇ ਲਈ ਬਹੁਤ ਇੰਪੋਰਟੈਂਟ ਗੱਲ ਆ ਕੁਐਸਚਨ ਪੇਪਰ ਵਾਲੀ, ਜਿਹੜੇ ਕਿ 6ਵਾਂ ਨੰਬਰ ਪੁਆਇੰਟ ਆ। ਤੁਹਾਨੂੰ ਮੈਂ ਕੁਐਸਚਨ ਪੇਪਰ ਵੀ ਦਿਖਾ ਦਿੰਦਾ, ਇੱਕ ਮਿੰਟ। ਹਾਂ, ਕੁਐਸਚਨ ਪੇਪਰ ਦੇਖੋ, ਇਹਦੇ ਵਿੱਚ ਬਾਕੀ ਤਾਂ ਚਲੋ ਜਿਹੜੀਆਂ ਇੰਸਟਰਕਸ਼ਨ ਹੁੰਦੀਆਂ ਨੇ ਉਹ ਤਾਂ ਹੈਗੀ ਨੇ। 6ਵਾਂ ਨੰਬਰ ਪੁਆਇੰਟ ਆ ਜਿਹੜਾ ਉਹ ਆ ਜੀ, ਉਹਦੇ ਵਿੱਚ ਨਾ ਇੱਕ ਗੱਲ ਸਪਸ਼ਟ ਲਿਖੀ ਆ ਕਿ ਤੁਹਾਡੇ ਚਾਰ ਆਪਸ਼ਨ ਹੋਣਗੇ, Alternative responses listed as A, B, C and D, ਜਿਨ੍ਹਾਂ ਦੇ ਵਿੱਚੋਂ ਇੱਕ ਕਰੈਕਟ ਆਨਸਰ ਹੋਵੇਗਾ। ਅਤੇ ਜੇਕਰ ਤੁਸੀਂ ਕੋਈ ਵੀ ਚੂਜ਼ ਨਹੀਂ ਕਰਨਾ, ਮੰਨ ਲਓ ਤੁਸੀਂ ਚਾਰੇ ਆਪਸ਼ਨ ਨੇ ਤੁਹਾਡੀ, ਚਾਰਾਂ ਚੋਂ ਤੁਹਾਨੂੰ ਕੋਈ ਵੀ ਨਹੀਂ ਕਰਨਾ ਚੂਜ਼, ਤੁਸੀਂ ਛੱਡਣਾ, ਬਲੈਂਕ ਛੱਡਣਾ, ਤਾਂ ਉਹਦੇ ਲਈ ਇੱਕ ਪੰਜਵਾਂ ਈ ਖਾਨਾ ਬਣਿਆ ਹੋਇਆ, ਈ ਓਵਲ ਬਣਿਆ ਹੋਇਆ। ਇਹ ਸਿਕਿਉਰਿਟੀ ਪਰਪਸ ਦੇ ਲਈ ਆ। ਜੇ ਤੁਸੀਂ ਕੁਐਸਚਨ ਅਟੈਂਪਟ ਨਹੀਂ ਕਰਨਾ ਤਾਂ ਤੁਹਾਡੇ ਲਈ ਈ ਜਿਹੜਾ ਆਪਸ਼ਨ ਆ, ਓਵਲ ਆ, ਉਹ ਭਰਨਾ ਜ਼ਰੂਰੀ ਹੋਵੇਗਾ। ਜੇ ਤੁਸੀਂ ਈ ਆਪਸ਼ਨ ਨਹੀਂ ਚੂਜ਼ ਕਰਦੇ, ਉਹਨੂੰ ਨਹੀਂ ਭਰਦੇ, ਤਾਂ ਤੁਹਾਡੀ Negative Marking 0.25 ਮਾਰਕ ਕੱਟੇ ਜਾਣਗੇ। ਸਪਸ਼ਟ ਗੱਲ ਆ, ਜੇ ਤਾਂ ਤੁਸੀਂ ਪੇਪਰ ਚਾਰਾਂ ਚੋਂ ਕੋਈ ਵੀ ਆਪਸ਼ਨ ਤੁਸੀਂ ਚੂਜ਼ ਕਰ ਰਹੇ ਹੋ ਤਾਂ ਤੁਹਾਡੇ ਲਈ ਕੋਈ Negative Marking ਨਹੀਂ ਸੀ ਹੁਣ ਤੱਕ। ਜੇ ਪੰਜਵਾਂ ਨਹੀਂ ਕਰਦੇ ਚੂਜ਼ ਤੁਸੀਂ ਤਾਂ ਤੁਹਾਡਾ Negative Marking ਹੋਵੇਗੀ। ਬਾਕੀ ਹੁਣ ਆਨਲਾਈਨ Test ਦਾ ਜਿਹੜਾ ਹੋਣਾ ਤੁਹਾਡਾ, ਉਹ ਹੋਪਫੁਲੀ ਅੱਜ ਜਿਹੜੇ ਨੇ ਤੁਹਾਡੇ ਐਡਮਿਟ ਕਾਰਡ ਆ ਜਾਣਗੇ, ਉਹਨਾਂ ਦੇ ਵਿੱਚ ਤੁਹਾਨੂੰ ਸਪਸ਼ਟ ਹੋ ਜਾਵੇਗਾ ਕਿ ਇਸ ਪੇਪਰ ਵਿੱਚ ਜਿਹੜਾ ਮੇਨ ਪੇਪਰ ਆ ਤੁਹਾਡਾ ਸਬਜੈਕਟ ਦਾ, ਉਹਦੇ ਵਿੱਚ Negative Marking ਹੈਗੀ ਆ ਜਾਂ ਨਹੀਂ। ਧੰਨਵਾਦ ਜੀ। ਇਹ ਗੱਲ ਨੂੰ ਧਿਆਨ ਵਿੱਚ ਰੱਖਿਓ, ਜੇਕਰ ਪੰਜਵਾਂ ਆਪਸ਼ਨ ਹੋਇਆ ਤਾਂ ਉਹਨੂੰ ਜ਼ਰੂਰ ਚੂਜ਼ ਕਰਕੇ ਆਇਓ। ਹਾਂਜੀ, ਧੰਨਵਾਦ ਜੀ।